Canada 'ਚ ਭਾਰਤੀ ਵਿਦਿਆਰਥੀ ਦਾ ਜਨਮਦਿਨ ਹੀ ਉਸ ਦੀ ਜ਼ਿੰਦਗੀ ਦਾ ਅੰਤਿਮ ਦਿਨ ਸਾਬਿਤ ਹੋਇਆ, ਜਦੋਂ ਉਹ ਦੋਸਤਾਂ ਦੇ ਨਾਲ ਜਸ਼ਨ ਮਨਾ ਰਿਹਾ ਪਰਨੀਤ ਝੀਲ ਦੇ ਵਿੱਚ ਜਾ ਡੁੱਬਿਆ। ਮਾਸਟਰਜ਼ ਦੀ ਡਿਗਰੀ ਕਰਨ ਦੇ ਮਗਰੋਂ ਪਰਨੀਤ ਨੌਕਰੀ ਦੀ ਭਾਲ ਕਰ ਰਿਹਾ ਸੀ ਅਤੇ ਇਸੇ ਦੌਰਾਨ ਦੋਸਤਾਂ ਦੇ ਨਾਲ ਸੈਰ ਸਪਾਟੇ ਦਾ ਪ੍ਰੋਗਰਾਮ ਬਣਾਇਆ ਤਾਂ ਸਾਰੇ ਜਣੇ ਕਲੀਅਰ ਲੇਕ ਦੇ ਨੇੜੇ ਇੱਕ ਕਟੋਚ ਦੇ ਵਿੱਚ ਠਹਿਰੇ ਅਤੇ ਝੀਲ ਦੇ ਵਿੱਚ ਤਾਰੀਆਂ ਲਾਉਣ ਲੱਗ ਪਏ। ਇਸੇ ਦੌਰਾਨ ਪਰਨੀਤ ਪਾਣੀ ਵਿੱਚ ਛਾਲ ਮਾਰੀ, ਪਰ ਮੁੜ ਕੇ ਬਾਹਰ ਨਾ ਆਇਆ। ਐਮਰਜੈਂਸੀ ਕਾਮਿਆਂ ਨੇ 10 ਘੰਟੇ ਦੀ ਕਰੜੀ ਮੁਸ਼ੱਕਤ ਦੇ ਮਗਰੋਂ ਪਰਨੀਤ ਦੀ ਦੇਹ ਝੀਲ ਦੇ ਵਿੱਚੋਂ ਕੱਢੀ। ਹੈਦਰਾਬਾਦ ਦੇ ਰੰਗਾ ਰੈਡੀ ਜ਼ਿਲ੍ਹੇ ਦੇ ਨਾਲ ਸੰਬੰਧਿਤ ਪਰਨੀਤ ਦੀ ਬੇਵਕਤੀ ਮੌਤ ਦੀ ਖਬਰ ਉਸ ਦੇ ਘਰ ਪਹੁੰਚੀ ਤਾਂ ਮਾਤਮ ਛਾ ਗਿਆ। ਦੁੱਖ ਦੇ ਵਿੱਚ ਡੁੱਬੇ ਪਰਨੀਤ ਦੇ ਪਿਤਾ ਏ ਰਵੀ ਦੇ ਵੱਲੋਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਪੁੱਤ ਦੀ ਦੇਹ ਵਾਪਸ ਲਿਆਉਣ ਦੇ ਉਪਰਾਲੇ ਕੀਤੇ ਜਾਣ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਦੀਆਂ ਝੀਲਾਂ ਜਾਂ ਨਦੀਆਂ 'ਚ ਭਾਰਤੀ ਨੌਜਵਾਨ ਦੇ ਡੁੱਬਣ ਦੀਆਂ ਇਹ ਕੋਈ ਪਹਿਲੀਆਂ ਘਟਨਾਵਾਂ ਨਹੀਂ ਹਨ। ਇਸ ਤੋਂ ਪਹਿਲਾਂ ਵੀ ਲਗਾਤਾਰ ਵਕਫੇ ਉੱਤੇ ਦੁਖਦ ਖਬਰਾਂ ਸਾਹਮਣੇ ਆ ਚੁੱਕੀਆਂ ਨੇ। ਇੱਕ ਹਫ਼ਤਾ ਪਹਿਲਾਂ ਹੀ 23 ਸਾਲ ਦਾ ਪੰਜਾਬੀ ਨੌਜਵਾਨ ਓਂਕਾਰਦੀਪ ਸਿੰਘ ਐਡਮਿੰਟਨ ਨੇੜੇ ਦਰਿਆ ਦੇ ਵਿੱਚ ਰੁੜ ਗਿਆ ਸੀ। ਮੱਲਾਂਵਾਲਾ ਦੇ ਨਾਲ ਸੰਬੰਧਿਤ ਓਂਕਾਰਦੀਪ ਸਿੰਘ 2.5 ਸਾਲ ਪਹਿਲਾਂ ਕੈਨੇਡਾ ਪਹੁੰਚਾ ਅਤੇ ਪੜ੍ਹਾਈ ਕਰਨ ਹੋਣ ਦੇ ਮਗਰੋਂ ਕੰਮ ਦੀ ਭਾਲ ਦੇ ਵਿੱਚ ਜੁਟ ਗਿਆ। ਓਂਕਾਰਦੀਪ ਸਿੰਘ ਦੇ ਪਿਤਾ ਬਲਵਿੰਦਰ ਸਿੰਘ ਨੇ ਆਖਰੀ ਉਹਨਾਂ ਦੀ ਬੇਟੇ ਦੇ ਨਾਲ ਗੱਲ 1 ਸਤੰਬਰ ਨੂੰ ਕੀਤੀ ਸੀ। ਇਸ ਮਗਰੋਂ ਉਸ ਦਾ ਫੋਨ ਲਗਾਤਾਰ ਬੰਦ ਆਉਣ ਲੱਗ ਪਿਆ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਦੇ ਵੱਲੋਂ ਕੈਨੇਡਾ ਰਹਿੰਦੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਸੰਪਰਕ ਕਰਕੇ ਓਂਕਾਰਦੀਪ ਸਿੰਘ ਦੀ ਉਗ ਸੁਗ ਲਾਉਣ ਦੀ ਗੁਜ਼ਾਰਿਸ਼ ਕੀਤੀ, ਪਰ ਉਹ ਵੀ ਸਫਲ ਨਾ ਹੋ ਸਕੇ ਅਤੇ ਪੁਲਿਸ ਦੇ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਦੱਸ ਦਈਏ ਕਿ 9 ਸਤੰਬਰ ਨੂੰ ਓਂਕਾਰਦੀਪ ਸਿੰਘ ਦੀ ਦੇਹ ਗਲੀ ਸੜੀ ਹਾਲਤ ਵਿੱਚ ਦਰਿਆ ਵਿੱਚੋਂ ਬਰਾਮਦ ਹੋਈ ਸੀ। ਦੂਜੇ ਪਾਸੇ ਜਲੰਧਰ ਦਾ ਸ਼ਿਵਮ ਅਰੋੜਾ ਕੁਝ ਹਫ਼ਤੇ ਪਹਿਲਾਂ ਝੀਲ ਦੇ ਵਿੱਚ ਡੁੱਬ ਗਿਆ। ਸ਼ਿਵਮ ਅਰੋੜਾ ਜਨਵਰੀ 2023 ਦੇ ਵਿੱਚ ਕੈਨੇਡਾ ਪਹੁੰਚਿਆ ਸੀ ਅਤੇ 25% ਅੰਕਾਂ ਦੇ ਨਾਲ ਆਪਣਾ ਕੋਰਸ ਮੁਕੰਮਲ ਕਰ ਲਿਆ ਸੀ। ਕੈਨੇਡਾ ਵਿੱਚ ਆਪਣੇ ਸੁਨਹਿਰੀ ਭਵਿੱਖ ਪ੍ਰਤੀ ਉਹ ਬੇਹੱਦ ਆਸਵੰਦ ਸੀ, ਪਰ ਅਣਹੋਣੀ ਦੇ ਨਾਲ ਸਭ ਕੁਝ ਖੇਰੂ-ਖੇਰੂ ਕਰ ਦਿੱਤਾ। ਦੱਸ ਦਈਏ ਕਿ ਕੈਨੇਡੀਅਨ ਝੀਲਾਂ ਜਾਂ ਦਰਿਆਵਾਂ ਦੇ ਜ਼ਮੀਨੀ ਹਾਲਾਤਾਂ ਤੋਂ ਅਣਜਾਣ ਭਾਰਤੀ ਨੌਜਵਾਨ ਤੈਰਾਕੀ ਕਰਨ ਉਤਰ ਜਾਂਦੇ ਨੇ, ਪਰ ਪਾਣੀ ਦੀਆਂ ਛੱਲਾਂ ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਨਹੀਂ ਦਿੰਦੀਆਂ। ਗੁਆਂਢੀ ਮੁਲਕ ਅਮਰੀਕਾ ਵਿੱਚ ਵੀ ਭਾਰਤੀ ਨੌਜਵਾਨਾਂ ਦੇ ਨਾਲ ਕਈ ਅਣਸੁਖਾਵੀਆਂ ਘਟਨਾ ਵਾਪਰ ਚੁੱਕੀਆਂ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।